ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਪਤਾ, ਪੰਜਾਬ ਦੇ, ਇੰਡੀਆ ਦੇ ਆਪਣੇ ਹਾਲਾਤ ਆ ਜਿਹੜੇ ਬਹੁਤ ਜੰਗ ਵਾਲੇ ਬਣ ਚੁੱਕੇ ਨੇ, ਪਾਕਿਸਤਾਨ ਵਾਲੀ ਸਾਈਡ ਤੋਂ ਲੈ ਕੇ ਇੰਡੀਆ ਦੀ ਸਾਈਡ ਤੋਂ ਲੈ ਕੇ, ਹਨਾ। ਆਪਣੇ ਨਾਲ ਸਾਬਕਾ ਫੌਜੀ ਨੇ, ਇਹਨਾਂ ਤੋਂ ਆਪਾਂ ਕੋਈ ਥੋੜ੍ਹੀ ਜਿਹੀ ਜਾਣਕਾਰੀ ਲੈਂਦੇ ਆ ਵੀ ਕਿਵੇਂ ਕਿਵੇਂ ਹਾਲਾਤ ਬਣੇ ਨੇ ਪਹਿਲਾਂ ਦੇ ਤੇ ਹੁਣ ਦੀ ਸਥਿਤੀ 'ਚ ਕੀ ਅੰਤਰ ਆ। ਸਤਿ ਸ਼੍ਰੀ ਅਕਾਲ ਜੀ ਫੌਜੀ ਸਾਹਿਬ। ਥੋੜ੍ਹੀ ਜਾਣਕਾਰੀ ਦਿਓ, ਆਪਣੇ ਬਾਰੇ ਦੱਸੋ ਪਹਿਲਾਂ ਤਾਂ ਜੀ, ਕਦੋਂ ਤੁਸੀਂ ਸਰਵਿਸ ਕੀਤੀ ਹੈ ਜੀ?
ਮੈਂ 1971 ਦੇ ਵਿੱਚ ਭਰਤੀ ਹੋਇਆ ਸੀ, 6ਵੇਂ ਮਹੀਨੇ ਦੀ 17 ਤਰੀਕ ਨੂੰ।
ਠੀਕ ਹੈ ਜੀ।
ਉਦੋਂ ਬਾਅਦ ਫਿਰ ਸਾਡੀ ਰੰਗਰੂਟੀ ਸੀਗੀ 18 ਹਫ਼ਤੇ।
ਠੀਕ ਹੈ ਜੀ।
ਹੁਣ ਤਾਂ ਸਾਲ ਲੱਗ ਜਾਂਦਾ, ਉਦੋਂ 18 ਹਫ਼ਤੇ 'ਚ ਲੜਾਈ ਲੱਗਣੀ ਸੀ।
ਅੱਛਾ ਜੀ, ਲੜਾਈ ਦੇ ਸਮੇਂ 'ਚ ਹੀ ਗਏ ਤੁਸੀਂ?
ਹਾਂ, 12ਵੇਂ 'ਚ ਲੜਾਈ ਲੱਗੀ ਹੈ ਤੇ 12ਵੇਂ ਪਤਾ ਨਹੀਂ ਕਿੰਨੀ ਤਰੀਕ ਨੂੰ ਫਾਇਰ ਖੁੱਲ੍ਹਿਆ ਸੀ।
ਅੱਛਾ ਜੀ।
ਉਹ ਹੁਣ ਇੰਨੇ ਯਾਦ ਨਹੀਂ ਰਹਿੰਦਾ।
ਹਾਂ ਹਾਂ, ਟਾਈਮ ਜ਼ਿਆਦਾ ਹੋ ਗਿਆ ਜੀ।
ਹਾਂ।
ਅੱਛਾ ਜੀ।
ਤੇ ਸਾਨੂੰ ਫਿਰ ਇਹਨਾਂ ਨੇ ਦੁਬਾਰਾ ਇੱਕ ਹਫ਼ਤਾ ਉਹ ਖਤਮ ਕਰਤਾ।
ਅੱਛਾ ਜੀ, ਇੱਕ ਹਫ਼ਤੇ ਜੀ।
ਇੱਕ ਮਹੀਨਾ, 6 ਮਹੀਨਿਆਂ ਦੀ ਹੋਈ ਸੀ, ਸਾਨੂੰ 5 ਮਹੀਨੇ ਕਰਾਏ।
ਠੀਕ ਹੈ ਜੀ।
5 ਮਹੀਨਿਆਂ ਦੇ ਵਿੱਚ ਵਿੱਚ ਸਾਨੂੰ ਬੰਗਲਾਦੇਸ਼ ਹੋ ਗਏ।
ਅੱਛਾ, ਬੰਗਲਾਦੇਸ਼ ਭੇਜਿਆ, ਠੀਕ ਹੈ ਜੀ।
ਹਾਂ, ਭਜਾ ਤਾ ਲੜਾਈ 'ਚ, ਲੜਾਈ ਲੱਗੀ ਸੀ ਨਾ।
ਠੀਕ ਹੈ ਜੀ।
ਉੱਥੇ ਫਿਰ ਸਾਡੀ ਪਲਟਨ, ਅਸੀਂ ਰਹਿ ਗਏ ਪਿੱਛੇ, ਪਿੱਛੇ ਰਹਿ ਗਏ ਤੇ ਸਾਡੀ ਪਲਟਨ ਨੇ ਟਿੱਕ ਕਰਿਆ ਸੀ 9 ਵਜੇ ਦਿਨ ਦੇ।
ਅੱਛਾ, ਦਿਨੇ ਦਿਨੇ ਕੀਤਾ ਸੀ?
ਸਿੱਖਾਂ ਲਈ ਨੇ, ਹਾਂ।
ਅੱਛਾ ਜੀ।
ਉਹ ਤਾਂ ਬੂਟ ਬਾਟ ਲਾਹ ਕੇ ਕੋਈ ਨਹਾਉਣ ਜਾਂਦਾ, ਕੋਈ ਲੈਟਰਿਨ ਜਾਂਦਾ, ਕੋਈ ਮੂੰਹ ਧੋਂਦਾ, ਕੋਈ ਕੁਛ ਕਰਦਾ, ਵੀ ਹੁਣ ਇਹ ਤੋਂ ਬਾਅਦ ਇਹਦਾ ਟਿੱਕ ਦਾ ਹੁਣ ਕੰਮ ਨਹੀਂ ਹੁੰਦਾ।
ਠੀਕ ਹੈ ਜੀ।
ਇਹ ਹੁੰਦਾ ਜਾਂ ਤਾਂ ਸੁਬਹ, ਆਪਣੇ ਆਹ ਜਿਹੜਾ ਹੁਣ ਹੋਇਆ 4 ਵਜੇ ਹੋਇਆ ਤੇ।
ਹਾਂ, ਠੀਕ ਹੈ ਜੀ। ਹਾਂਜੀ, ਹਾਂ, ਸਵੇਰੇ ਹੋਇਆ ਜੀ।
ਹਾਂ, 4 ਵਜੇ। ਤੇ ਉਹਦਾ ਕਰਕੇ ਉਹਦਾ ਮੂੰਹ ਹੱਥ ਧੋਂਦੇ ਸੀ, ਆਪਣੇ ਵਾਲਿਆਂ ਨੇ ਟਿੱਕ ਕਰਤਾ।
ਅੱਛਾ ਜੀ।
ਤੇ ਪਾਣੀ ਐਡਾ ਐਡਾ ਐਸਾ ਮੋਢਿਆਂ ਤੇ ਉਹਨਾਂ ਨੇ ਗੰਨਾਂ ਧਰ ਕੇ ਫਾਇਰ ਕੀਤਾ ਸੀ ਬੰਦਿਆਂ ਨੇ।
ਠੀਕ ਹੈ ਜੀ।
ਹੈਂ, ਤੇ ਫਿਰ ਉਹ ਟਿੱਕ ਕਾਮਯਾਬ ਕੀਤਾ ਸੀ, ਉੱਥੇ ਇਹ ਘੇਰੇ ਗਏ ਸੀ।
ਠੀਕ ਹੈ, ਆਪਣੇ ਫੌਜੀ ਕਿ ਦੂਜੀ ਸਾਈਡ ਦੇ ਕਹਿੰਦੇ?
ਆਪਣੇ ਨਹੀਂ, ਪਾਕਿਸਤਾਨ ਦੇ।
ਅੱਛਾ, ਪਾਕਿਸਤਾਨ ਦੇ।
ਉਹਨਾਂ ਦਾ ਉਹ ਸੀਗਾ ਮੀਟਿੰਗ।
ਅੱਛਾ।
ਸਾਰੀ ਪਲਟਨ ਫੌਜ ਦੀ ਜਿਹੜੀ ਉਸ ਏਰੀਏ ਦੇ ਵਿੱਚ ਸੀ।
ਅੱਛਾ ਜੀ।
ਉਹਨਾਂ ਨੂੰ ਕਿਸੇ ਨੇ ਸਿਕਿਉਰਿਟੀ ਗਲਤ ਦਿੱਤੀ।
ਅੱਛਾ ਜੀ।
ਵੀ ਤੁਹਾਡੇ ਤੇ ਨੌ ਡਿੱਬ ਟਿੱਕ ਕਰ ਰਹੇ ਨੇ।
ਅੱਛਾ ਜੀ।
ਤੇ ਕੱਲਾ ਸੀ 9 ਡਿੱਬ।
ਅੱਛਾ ਜੀ।
9 ਨੰਬਰ।
9 ਨੰਬਰ, ਠੀਕ ਹੈ ਜੀ।
ਹਾਂ, ਉਹਨੇ ਟਿੱਕ ਕਰਨਾ ਸੀ। ਉਹਨਾਂ ਨੇ ਸਾਰਿਆਂ ਨੂੰ ਐਂ ਹੋ ਗਿਆ ਵੀ ਭਾਵੇਂ ਜਿਹੜੇ ਨੌ ਡਿੱਬ ਟਿੱਕ ਕਰਨਗੇ, ਆਪਾਂ ਨੂੰ ਕਿੱਥੇ ਛੱਡਣਗੇ।
ਅੱਛਾ, ਅੱਛਾ ਜੀ, ਸਰੈਂਡਰ ਕਰ ਗਏ ਸੀ ਉਹ ਤਾਂ ਜੀ।
ਉਹ ਫਿਰ ਉਹਨਾਂ ਨੇ ਹੱਥ ਖੜ੍ਹੇ ਕਰਤੇ। ਹਾਂ।
ਠੀਕ ਹੈ, ਠੀਕ ਹੈ।
ਉਹ ਫਿਰ ਕੈਦ ਕਰ ਲਏ।
ਠੀਕ ਹੈ।
ਕੈਦ ਪਤਾ ਨਹੀਂ ਕਿੱਥੇ ਕਿੱਥੇ ਕਰੇ ਸੀ। ਉੱਥੋਂ ਫਿਰ ਇੱਕ ਆਪਣੇ ਪਾਕਿਸਤਾਨ ਦੇ ਵਿੱਚ ਆਪਣਾ ਸਿੱਖ ਭਾਈ ਸੀ, ਉਹ ਭਰਤੀ ਹੋਇਆ ਸੀ ਫੌਜ 'ਚ।
ਅੱਛਾ ਜੀ।
ਉੱਥੇ ਜਿੱਥੇ ਇਹ ਕੈਦ ਹੋਏ ਸੀ, ਉੱਥੋਂ ਉਹਨਾਂ ਨੇ ਸੁਰੰਗ ਲਾ ਲਈ ਵਿੱਚ ਵਿੱਚ।
ਠੀਕ ਹੈ ਜੀ।
ਉਹ ਫਿਰ ਭਾਈ ਸਿੱਖ ਨੇ ਦੱਸਿਆ ਸੀ, ਕਹਿੰਦਾ ਬਾਈ ਉਰੇ ਆ ਗਿਆ ਸੰਤਰੀ ਨੂੰ ਕਹਿੰਦਾ।
ਅੱਛਾ ਜੀ।
ਕਹਿੰਦਾ ਕੀ ਗੱਲ ਹੈ? ਕਹਿੰਦਾ ਗੱਲ ਤਾਂ ਤੈਨੂੰ ਫਾਇਦੇ ਦੀ ਦੱਸੂੰ। ਕਹਿੰਦਾ ਦੱਸ।
ਅੱਛਾ ਜੀ।
ਕਹਿੰਦਾ ਇੱਥੋਂ ਤੋਂ ਲਾ ਕੇ ਫਲਾਣੇ ਤੱਕ ਸੁਰੰਗ ਲੱਗ ਰਹੀ ਹੈ ਤੇ ਬੰਦੋਬਸਤ ਕਰਨਾ, ਕਰਨਾ ਕਰ ਲਓ।
ਠੀਕ ਹੈ।
ਤੇ ਨਹੀਂ ਉਸ ਰਾਤ ਨੂੰ, ਰਾਤੇ ਰਾਤ ਫੌਜ ਨੇ ਨਿਕਲ ਜਾਣਾ ਸੀ।
ਹਾਂ, ਠੀਕ ਹੈ ਜੀ। ਆਪੇ ਉਦੋਂ ਹਾਲਾਤ, ਜੇ ਹੁਣ ਦੀ ਆਪਾਂ ਗੱਲ ਕਰੀਏ, ਹੁਣ ਦੇ ਹਾਲਾਤ ਕਿਵੇਂ ਲੱਗਦੇ ਤੁਹਾਡੇ ਹਿਸਾਬ ਨਾਲ?
ਹੁਣ ਤਾਂ ਉਦੋਂ ਵੀ ਬਹੁਤ ਖਰਾਬ ਨੇ। ਉਦੋਂ ਤਾਂ ਅਸੀਂ, ਮੈਂ ਤੈਨੂੰ ਦੱਸਿਆ, ਬਾਰਡਰ ਤੇ ਪਏ ਅਸੀਂ ਸੁੱਤੇ ਰਹਿੰਦੇ।
ਅੱਛਾ ਜੀ।
ਲੈ ਦੱਸ।
ਹੁਣ ਤਾਂ ਹਥਿਆਰਾਂ ਦੀ ਵੀ ਗੱਲ ਕਰੀਏ ਜੀ, ਹਥਿਆਰ ਵੀ ਬਹੁਤ ਆ ਰਹੇ ਹਨ।
ਤਗੜੇ। ਉਦੋਂ ਤਾਂ ਹਥਿਆਰ ਹੀ ਇੱਕ LR ਸੀਗੀ।
ਅੱਛਾ ਜੀ।
ਇੱਕ ਹੁੰਦੀ ਹੈ MMG।
ਅੱਛਾ ਜੀ।
ਉਹ 'ਚ 200-250 ਦਾ ਪਟਾ ਚੜ੍ਹਦਾ ਹੈ।
ਅੱਛਾ ਜੀ।
ਇੱਕ ਮਾਰਟਰ ਹੁੰਦੀ ਹੈ, ਇੱਕ ਟੂ ਮਾਰਟਰ ਹੁੰਦੀ ਹੈ, ਇੱਕ RCL ਹੁੰਦੀ ਹੈ। ਹਥਿਆਰ ਤਾਂ ਹੁੰਦੇ ਆ, ਪਹਿਲਾਂ ਹੈਵੀ ਹਥਿਆਰ ਸੀਗੇ ਜਿਹੜੇ ਚੱਕੇ ਨਹੀਂ ਸੀ ਜਾਂਦੇ।
ਅੱਛਾ ਜੀ, ਉਹ ਬਸ ਬੰਦਾ ਆਪ ਹੀ ਚੱਕਦਾ ਸੀ ਇਕੱਲਾ ਹੀ, ਜਿਹੜਾ ਮਤਲਬ ਹੁੰਦਾ ਸੀ।
ਉਹ ਰਾਫਲ ਹੁਣ 100 ਰੌਂਦ ਹੈ, 100 ਮੈਗਜ਼ੀਨ ਚ 100 ਸਪੇਅਰ ਹੈ। ਹਾਂ, ਉਹ ਆਪ ਭੱਜੂਗਾ ਕਿ ਰੌਂਦਾਂ ਨੂੰ ਚੱਕ ਕੇ ਭੱਜੂਗਾ?
ਸਹੀ ਗੱਲ ਆ, ਹਾਂ ਜੀ, ਵਜਨ
ਫਿਰ ਆਪਦਾ ਵੀ ਬਿਸਤਰਾ, ਬੋਰੀ ਬਿਸਤਰਾ ਨਾਲ ਹੈ।
ਹਾਂ ਜੀ, ਫਿਰ ਤਾਂ ਵਜਨ ਹੀ ਬਹੁਤ ਹੋ ਜਾਂਦਾ ਹੋਊਗਾ ਜੀ।
ਹੋਰ।
ਅੱਛਾ ਜੀ।
ਹਾਂ, ਇਸ ਕਰਕੇ ਹੁਣ ਜਿਹੜਾ ਕੋਈ ਕਰਨਾ ਹੈ, ਅਗਲੇ ਦਾ ਇੱਕ ਹਥਿਆਰ ਤਿਆਰ ਹੋਊਗਾ, ਸਾਰਾ ਸਮਾਨ ਜਮ੍ਹਾਂ।
ਠੀਕ ਹੈ ਜੀ।
ਆਪੇ ਗੱਡੀਆਂ 'ਚ ਜਾ ਕੇ ਜਦੋਂ ਕੋਈ ਰੈਸਟ ਦਾ ਟਾਈਮ ਮਿਲਿਆ, ਉਹ ਆਪੇ ਗੱਡੀਆਂ ਪਹੁੰਚਾਉਣੀਆਂ।
ਠੀਕ ਹੈ ਜੀ।
ਹੁਣ ਟੈਂਕ ਇਹੋ ਜਿਹੇ ਚੱਲੇ ਨੇ ਕਿ ਇੰਨਾ ਕੁ ਹੋ ਜਾਂਦਾ ਸਾਲਾ ਉਹ।
ਅੱਛਾ ਜੀ।
ਹਾਂ, ਇੰਨਾ ਕੁ ਹੋ ਕੇ ਜਦੋਂ ਉਹਨੇ ਫਾਇਰ ਕਰਨੀ ਹੈ, ਫਿਰ ਭਾਂ ਦਾ ਸਪਰਿੰਗ ਤਾਂਹ ਚੜ੍ਹ ਜਾਂਦੇ ਨੇ।
ਠੀਕ ਹੈ ਜੀ।
ਇੱਥੇ ਇਹ ਨਹੀਂ ਪਤਾ ਲੱਗਦਾ ਜਿਵੇਂ ਉਹ ਟੇਕਰੀ ਹੈ ਵੀ ਇਹ ਭਾਂ ਦਾ ਘਾਹ ਫੂਸ ਹੈ ਕਿ ਉਹੀ ਚੀਜ਼ ਹੈ।
ਠੀਕ ਹੈ ਜੀ।
ਇੱਕ ਹੋਰ ਹਥਿਆਰ ਉਹ ਆਪਣੇ ਆਪ ਹੀ ਫਾਇਰ ਕਰਦਾ ਹੈ।
ਆਟੋਮੈਟਿਕ ਆ ਰਹੇ ਨੇ ਹੁਣ ਤਾਂ ਜੀ, ਜਿਵੇਂ ਸਮੇਂ ਦੇ ਹਿਸਾਬ ਨਾਲ।
ਤਾਂ ਹੀ ਤਾਂ ਫੌਜ ਨਹੀਂ ਭਰਤੀ ਕਰਦੇ।
ਠੀਕ ਆ, ਠੀਕ ਆ। ਜਦੋਂ ਵੀ ਬਹੁਤ ਘਟ ਗਈ, ਮੰਨ ਲਓ ਭਰਤੀ ਲੋੜ ਨਹੀਂ ਪੈਂਦੀ ਹੈਗੀ। ਠੀਕ ਹੈ ਜੀ, ਹਥਿਆਰ ਵਧਾ ਲਏ ਆ ਜੀ।
ਹਾਂ, ਇੱਕ ਹੁਣ ਜਹਾਜ਼ ਹੈ, 63,000 ਕਰੋੜ ਰੁਪਏ ਦਾ ਖਰੀਦਿਆ।
ਖਰੀਦਿਆ ਜੀ, ਬਹੁਤ ਖਰੀਦਦੇ ਹੀ ਰਹਿੰਦੇ ਨੇ ਜੀ। ਗੱਲ ਕਰੀਏ ਜਿਵੇਂ ਆਪਾਂ ਇੱਥੇ ਸੈਂਟਰ 'ਚ ਬੈਠੇ ਆਂ, ਬਠਿੰਡੇ ਦੇ ਨਾਲ ਮਾਨਸਾ ਆ ਗਿਆ ਆਪਣਾ ਬਾਈ। ਜਿਹੜੇ ਸਰਹੱਦੀ ਸੂਬੇ ਆ, ਉਹਨਾਂ ਨੂੰ ਕਿੰਨਾ ਖਤਰਾ ਤੇ ਆਪਾਂ ਨੂੰ ਕਿੰਨਾ ਕੁ ਹੁੰਦਾ ਜੀ?
ਆਪਾਂ ਨੂੰ ਤਾਂ ਥੋੜ੍ਹਾ ਬਹੁਤਾ ਹੋਊਗਾ, ਫਿਰ ਇਹ ਵੱਡੇ ਸ਼ਹਿਰਾਂ ਨੂੰ ਤੇ ਟਾਰਗੇਟ ਬਣਦੇ ਨੇ ਵੱਡੇ ਸ਼ਹਿਰਾਂ ਦਾ, ਆਪਣੇ ਪਿੰਡਾਂ ਦਾ ਜਾਂ ਸ਼ਹਿਰ, ਉਹਨਾਂ ਦਾ ਕੁਛ ਨਹੀਂ।
ਟਾਰਗੇਟ ਜ਼ਿਆਦਾ ਕਰ ਲੈਂਦੇ ਜੀ। ਠੀਕ ਹੈ ਜੀ।
ਉੱਥੇ ਕਿਉਂ ਵੱਡੇ ਸ਼ਹਿਰ 'ਚ ਛੁਪ ਵੀ ਸਕਦੇ ਨੇ।
ਠੀਕ ਹੈ ਜੀ।
ਆਹ ਜਿਹੜੇ ਹੁਣ ਦੂਰ ਦਰਾਜ਼ ਦੇ ਬੜੇ ਫੜੀਦੇ ਨੇ ਪਏ ਜਿਹੜੇ ਵੱਡੇ ਸ਼ਹਿਰਾਂ 'ਚ ਹੀ ਲੁਕਦੇ ਨੇ।
ਠੀਕ ਹੈ।
ਜਾਂ ਲੁਧਿਆਣਾ ਲਾ ਲਾ, ਅੰਮ੍ਰਿਤਸਰ ਲਾ ਲਾ, ਪਟਿਆਲਾ ਲਾ ਲਾ।
ਜਲੰਧਰ ਤੇ ਵੀ ਆਈ ਆ, ਚੱਲ ਬਠਿੰਡੇ ਆ ਗਿਆ ਆਪਣਾ, ਛਾਉਣੀ ਦੇ ਹਿਸਾਬ ਨਾਲ ਆ ਗਿਆ।
ਛਾਉਣੀ ਦੇ ਹਿਸਾਬ ਨਾਲ।
ਇਹ ਜ਼ਿਆਦਾ ਮੰਨ ਲਓ ਅੱਛਾ ਜੀ।
ਕੋਈ ਉਹ ਨਹੀਂ ਹੈ। ਹੁਣ ਅੱਗੇ ਕਿਹੜਾ ਆਪਾਂ 71 ਦੀ ਲੜਾਈ ਨਹੀਂ ਸੀ ਲੱਗੀ, ਉਦੋਂ ਵੀ ਦੋ ਬੰਬ ਇੱਥੇ ਸੁੱਟਤੇ ਸੀ।
ਅੱਛਾ, ਬਠਿੰਡੇ ਹੀ?
ਹਾਂ, ਉਹ ਚੱਲੇ ਨਹੀਂ।
ਚੱਲੇ ਨਹੀਂ ਗਏ।
ਹਾਂ, ਦੇਖੇ ਤਾਂ ਹੈ ਨਹੀਂ ਆਪਾਂ ਨੇ, ਐਵੇਂ ਸੁਣਦੇ ਆ ਲੋਕਾਂ ਤੋਂ।
ਠੀਕ ਹੈ ਜੀ।
ਚੱਲੇ ਆ, ਚੱਲੇ ਨਹੀਂ ਸੀ ਉਦੋਂ।
ਹੈਂ, ਉਹੀ ਗੱਲ ਕਰਦੇ ਆ।
ਇੱਕ ਜਿਹੜੇ ਕੋਈ ਮਤਲਬ ਕਿਸੇ ਦੇਸ਼ ਵੱਲੋਂ ਕਿਤੇ ਅਟੈਕ ਕੀਤਾ ਜਾਂਦਾ ਜੀ, ਉਹ ਜਗ੍ਹਾ ਨੂੰ ਸਿਲੈਕਟ ਕੀਤਾ ਜਾਂਦਾ ਕਿ ਕਈ ਵਾਰੀ ਮਤਲਬ ਜਨਸੰਖਿਆ ਹੁੰਦੀ ਆਪਣੀ ਆਮ ਪਬਲਿਕ ਦੇ ਉੱਪਰ ਵੀ ਕਈ ਵਾਰੀ ਹੋ ਜਾਂਦਾ ਜੀ?
ਉਹ ਸਿਕਿਉਰਿਟੀ ਹੁੰਦੀ ਹੈ।
ਅੱਛਾ ਜੀ।
ਪਤਾ ਹੁੰਦਾ ਵੀ ਕਿੱਥੇ ਖਰਾਬੀ।
ਜਿਹੜਾ ਹੁਣ ਆਪਾਂ ਮਾਨਸਾ ਤੇ ਫਾਇਰ ਡਿਗਾਉਣਾ, ਗੰਨਾਂ ਇੱਥੇ ਲੱਗੀਆਂ।
ਠੀਕ ਹੈ ਜੀ।
ਇੱਥੋਂ ਦਾ ਇੱਕ ਅਫਸਰ ਜਾਊਗਾ, ਉਹ ਜਮਾਰਕ ਵਾਲੀ ਨਾਈਟ ਤੇ ਹੋਊਗਾ।
ਹਾਂ, ਮਤਲਬ ਉੱਥੇ ਜਨਸੰਖਿਆ ਜਿੱਥੇ ਲੋਕ ਵਸਣ, ਉੱਥੇ ਨਹੀਂ ਹੁੰਦਾ ਜੀ। ਤੇ ਉਹ ਫਿਰ ਗਲਤੀ ਨਾਲ ਹੋਣਾ ਜੇ ਕਈ ਵਾਰੀ ਡਿੱਗਦਾ ਜੀ ਕੋਈ?
ਨਾ, ਨਾ, ਜਿੱਥੇ ਉਹਨਾਂ ਨੇ ਡਿਗਾਉਣਾ, ਭਾਵੇਂ ਯਾਰ ਸਿਵਲ ਹੈ ਜਾਂ ਫੌਜ ਹੈ ਜਾਂ ਕੁਛ ਵੀ ਹੈ, ਉਹਨਾਂ ਨੇ ਤਾਂ ਚਲਾਉਣਾ ਹੀ ਚਲਾਉਣਾ ਹੈ ਕਿ ਆਹ ਹੁਣ ਕੀ ਇਹ ਫੌਜ ਕੰਨੀ ਦੇਖਦੇ ਨੇ, ਉੱਥੇ ਸ਼ਹਿਰਾਂ ਦੇ ਸ਼ਹਿਰ ਖਤਮ ਕਰੀ ਜਾਂਦੇ ਨੇ।
ਠੀਕ ਹੈ ਜੀ।
ਹੈਂ?
ਅਬ ਕਈ ਵਾਰੀ ਐਵੇਂ ਹੁੰਦਾ ਵੀ ਆਪਣੇ ਲੋਕਾਂ ਨੂੰ ਇਹ ਹੁੰਦਾ ਹੈਗਾ ਵੀ ਆਪਣੇ ਤੇ ਨਹੀਂ ਡਿੱਗ ਸਕਦਾ ਜੀ, ਹਨਾ? ਵੀ ਉਹ ਤਾਂ ਪਤਾ ਹੀ ਨਹੀਂ ਜਿੱਥੇ ਕਿੱਧਰ ਮਤਲਬ ਡਿੱਗਣਾ ਹੋਵੇ ਉਹਨਾਂ ਨੇ।
ਉਹ ਤਾਂ ਡਿਗਰੀਆਂ ਦੇ ਹਿਸਾਬ ਨਾਲ ਡਿਗਾਉਂਦੇ ਨੇ ਨਾ।
ਮਿਲਟਰੀ ਆ, ਉਹਨਾਂ ਦੇ ਮਹਿਸੂਸ ਹੁੰਦੇ ਆ।
ਠੀਕ ਹੈ ਜੀ।
ਦੇਖ ਵੀ ਉਹ ਬੰਦਾ ਕਿੱਥੇ, ਜੇ ਉਹ ਏਰੀਆ ਚੰਗਾ ਹੈ, ਉਹਨੂੰ ਆਪਾਂ ਟਾਰਗੇਟ।
ਉਹ ਚੰਗਾ।
ਆਮ ਪਬਲਿਕ ਨੂੰ ਵੀ ਟਾਰਗੇਟ ਕਰ ਲੈਂਦੇ ਆ ਕਈ ਵਾਰੀ।
ਹਾਂ, ਹਾਂ, ਹੁਣ ਜਿਹੜੇ ਸ਼ਹਿਰਾਂ ਦੇ ਵਿੱਚ ਬੰਬ ਡਿੱਗਦੇ, ਉਹ ਆਮ ਜਨਤਾ ਹੀ ਹੈ।
ਆਮ ਜਨਤਾ ਹੀ ਆ ਜੀ। ਨਹੀਂ, ਕਈ ਵਾਰੀ ਆਉਂਦਾ ਵੀ ਸ਼ਹਿਰ 'ਚ ਵੀ ਕੋਈ ਟਾਰਗੇਟ ਹੁੰਦਾ ਵੀ ਆਹ ਜਗ੍ਹਾ ਤੇ ਆ ਕਿਸੇ ਮਤਲਬ ਉਸ ਤਰ੍ਹਾਂ ਦਾ ਹੁੰਦਾ ਜੀ।
ਨਾ, ਨਾ, ਟਾਰਗੇਟ ਕਰ ਆਪਣੇ ਹੁਣ ਬਠਿੰਡੇ 'ਚ ਕਾਹਦਾ ਟਾਰਗੇਟ ਹੈ?
ਕਈ ਵਾਰੀ ਆਉਂਦਾ ਵੀ ਛਾਉਣੀ ਦਾ ਕਰਕੇ ਹੋ ਜਾਂਦਾ ਹੈ, ਜਾਂ ਜਿਵੇਂ ਹੁਣ ਪਠਾਨਕੋਟ ਦਾ ਕਿਵੇਂ?
ਛਾਉਣੀ ਦਾ ਕਰਕੇ ਤਾਂ